ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਆਪਾਂ guru nanak Sahib ਜੀ ਦੇ ਇੱਕ ਬਹੁਤ ਹੀ ਪਿਆਰੇ ਸ਼ਬਦ ਤੇ ਗੱਲ ਕਰਾਂਗੇ। raag malaar ਵਿੱਚ ਹੈ, Barsu Ghana Mera Manu Bheena।
ਹਾਂਜੀ, ਬਹੁਤ ਖੂਬਸੂਰਤ ਸ਼ਬਦ ਹੈ ਇਹ।
ਅਸੀਂ ਕੋਸ਼ਿਸ਼ ਕਰਾਂਗੇ ਇਸ ਦੀ ਡੂੰਘਾਈ ਨੂੰ ਸਮਝਣ ਦੀ।
ਬਿਲਕੁਲ।
ਮਕਸਦ ਸਿਰਫ ਅਰਥ ਨਹੀਂ, ਬਲਕਿ ਇਹ ਮਹਿਸੂਸ ਕਰਨਾ ਹੈ ਕਿ ਗੁਰੂ ਸਾਹਿਬ ਨੇ ਉਹ ਆਤਮਿਕ ਪਿਆਸ ਤੇ ਫਿਰ ਉਹਦੀ ਤ੍ਰਿਪਤੀ, ਉਹਨੂੰ ਮੀਂਹ ਨਾਲ ਕਿਵੇਂ ਜੋੜਿਆ ਹੈ। ਸ਼ੁਰੂਆਤ ਹੀ ਦੇਖੋ, Barsu Ghana Mera Manu Bheena, ਇਹ ਵੀ ਜਿਹੜਾ ਭੀਨਾ, ਇਹਦਾ ਕੀ ਮਤਲਬ ਹੈ?
ਦੇਖੋ ਜੀ, ਇਹ ਭਿੱਜਣਾ ਨਾ ਸਿਰਫ ਸਰੀਰਕ ਤੌਰ ਤੇ ਗਿੱਲਾ ਹੋਣਾ ਨਹੀਂ ਹੈ, ਇਹ ਹੈ ਮਨ ਦਾ ਅੰਦਰੋਂ ਤ੍ਰਿਪਤ ਹੋ ਜਾਣਾ, ਸ਼ਾਂਤ ਹੋ ਜਾਣਾ।
ਅੱਛਾ।
ਸ਼ਬਦ ਦਾ ਜਿਹੜਾ ਮੁੱਖ ਖਿਆਲ ਹੈ, ਉਹ ਜੀਵਾਤਮਾ ਜਿਸ ਨੂੰ ਇਸਤਰੀ ਰੂਪ ਦਿੱਤਾ ਗਿਆ ਤੇ ਪਰਮਾਤਮਾ ਯਾਨੀ ਪਤੀ ਰੂਪ, ਹਾਂਜੀ, ਜਦੋਂ ਵਿਛੋੜਾ ਹੈ ਤਾਂ ਮਨ ਬਿਲਕੁਲ ਸੁੱਕੀ ਜ਼ਮੀਨ ਵਾਂਗ ਹੈ, ਪਰ ਜਦੋਂ ਗੁਰੂ ਦੇ ਬਚਨ ਯਾਨੀ ਨਾਮ ਦਾ ਮੀਂਹ ਪੈਂਦਾ ਹੈ ਤਾਂ ਮਨ ਹਰਾ ਹੋ ਜਾਂਦਾ ਹੈ।
ਉਹਨਾਂ ਦੇ ਰਿਸ਼ਤੇ ਦਾ ਹੈ।
ਜਿਵੇਂ ਸ਼ਬਦ ਚ ਆਉਂਦਾ, ਅੰਮ੍ਰਿਤ ਬੂੰਦ ਸੁਹਾਨੀ ਹੀਅਰੈ।
ਅੰਮ੍ਰਿਤ ਬੂੰਦ, ਹਾਂਜੀ।
ਹਾਂ, ਇਹ ਨਾਮ ਦੀਆਂ ਬੂੰਦਾਂ ਸਿਰਫ ਪਿਆਸ ਨਹੀਂ ਬੁਝਾਉਂਦੀਆਂ, ਇਹ ਹਿਰਦੇ ਨੂੰ, ਮਨ ਨੂੰ ਸੋਹਣਾ ਬਣਾ ਦਿੰਦੀਆਂ, ਜੀਵਨ ਦੇ ਦਿੰਦੀਆਂ ਨੇ।
ਹਾਂਜੀ। ਅੱਛਾ, ਤਾਂ ਇਹ ਸਿਰਫ ਪਾਣੀ ਨਹੀਂ, ਇਹ ਤਾਂ ਅੰਮ੍ਰਿਤ ਹੈ, ਜੀਵਨ ਦੇਣ ਵਾਲਾ।
ਬਿਲਕੁਲ। ਇੱਥੇ ਗੁਰੂ ਅੱਗੇ ਅਰਦਾਸ ਹੈ ਕਿ ਇਹ ਗਿਆਨ ਦੀ ਵਰਖਾ ਹੋਵੇ ਤਾਂ ਕਿ ਮਨ ਭਿੱਜ ਜਾਵੇ।
ਹਾਂਜੀ, ਇਹੀ ਬੇਨਤੀ ਹੈ। ਇਹ ਭਿੱਜਣਾ ਫਿਰ ਹੌਲੀ-ਹੌਲੀ ਹੁੰਦਾ ਹੈ ਜਾਂ ਇੱਕਦਮ ਹੋ ਜਾਂਦਾ ਹੈ?
ਗੁਰਮੋਹੀ ਮਨ ਹਰ ਰਸ ਲੀਨਾ, ਇਹ ਮਤਲਬ ਗੁਰੂ ਦੀ ਕਿਰਪਾ ਨਾਲ ਮਨ ਦਾ ਨਾਮ ਦੇ ਰਸ ਵਿੱਚ ਲੀਨ ਹੋਣ ਦੀ ਗੱਲ ਹੈ। ਜਦੋਂ ਗੁਰੂ ਦਾ ਗਿਆਨ ਉਹ ਅੰਦਰ ਵਸਣਾ ਸ਼ੁਰੂ ਹੁੰਦਾ ਹੈ ਤਾਂ ਹੌਲੀ-ਹੌਲੀ ਪਰਮਾਤਮਾ ਦੇ ਗੁਣਾਂ ਦੀ ਸਮਝ ਆਉਂਦੀ ਹੈ।
ਤੇ ਮਨ ਉਸ ਆਨੰਦ ਵਿੱਚ, ਉਸ ਰਸ ਵਿੱਚ ਟਿਕ ਜਾਂਦਾ ਹੈ। ਇੱਕ ਤਰ੍ਹਾਂ ਨਾਲ ਮਨ ਦਾ ਨਵਾਂ ਜਨਮ ਹੀ ਸਮਝੋ।
ਇਹ ਟਿਕਣ ਵਾਲੀ ਗੱਲ ਬੜੀ ਅਹਿਮ ਲੱਗਦੀ ਹੈ ਨਾ।
ਹਾਂਜੀ।
ਅੱਗੇ ਫਿਰ ਜੀ ਇਸਤਰੀ ਬੇਨਤੀ ਕਰਦੀ ਹੈ, ਕਰੋ ਬਿਨੋ ਗੁਰ ਆਪਣੇ ਪ੍ਰੀਤਮ ਹਰ ਵਰ ਆਣ ਮਿਲਾਵੈ। ਗੁਰੂ ਨੂੰ ਕਹਿੰਦੀ ਹੈ ਕਿ ਮੈਨੂੰ ਮੇਰੇ ਪ੍ਰਭੂ ਪਤੀ ਹਰ ਵਰ ਨਾਲ ਮਿਲਾ ਦਿਓ।
ਹਾਂ, ਗੁਰੂ ਹੀ ਮਿਲਾ ਸਕਦਾ ਹੈ।
ਤੇ ਫਿਰ ਜਦੋਂ ਉਹ ਨਾਮ ਦੇ ਮੀਂਹ ਵਾਲੇ ਬੱਦਲਾਂ ਦੀ ਗਰਜ ਸੁਣਦੀ ਹੈ, ਸੁਣ ਗਨ ਗੋਰ,
ਤੇ ਕਹਿੰਦੇ ਸੀਤਲ ਮਨ ਮੋਰਾ।
ਬਿਲਕੁਲ।
ਅੱਜ ਕੱਲ੍ਹ ਦੀ ਜਿਹੜੀ ਭੱਜ ਦੌੜ ਹੈ, ਤਣਾਅ ਹੈ, ਉਹਦੇ ਮੁਕਾਬਲੇ ਇਹ ਕਿੰਨੀ ਡੂੰਘੀ ਸ਼ਾਂਤੀ ਹੋਵੇਗੀ।
ਬਹੁਤ ਡੂੰਘੀ। ਇਹ ਬਾਹਰੀ ਸ਼ਾਂਤੀ ਨਹੀਂ, ਇਹ ਅੰਦਰ ਦੀ ਠੰਡਕ ਹੈ। ਮਨ ਦੀ ਸਾਰੀ ਤਪਿਸ਼ ਮਿਟ ਜਾਂਦੀ ਹੈ।
ਲਾਲ ਰਤੀ ਗੁਣ ਗਾਵੇ।
ਪਰਮਾਤਮਾ ਦੇ ਗੁਣਾਂ ਨੂੰ ਗਾ ਕੇ ਤਾਂ ਫਿਰ ਬਿਨਾਂ ਕਿਸੇ ਹੋਰ ਖਾਸ ਯਤਨ ਦੇ ਸਹਿਜ ਹੀ ਆਤਮਿਕ ਸੁਖ ਮਿਲ ਜਾਂਦਾ ਹੈ।
ਹਾਂਜੀ।
ਸਹਿਜ ਸੁਖੀ।
ਅੱਛਾ।
ਤੇ ਉਸ ਵੇਲੇ ਉਹ ਜੀਵ ਇਸਤਰੀ ਆਪਣੇ ਪ੍ਰਭੂ ਪਤੀ ਨੂੰ ਪਿਆਰੀ ਲੱਗਣ ਲੱਗ ਪੈਂਦੀ ਹੈ, ਵਰ ਕਾਮਣ ਪਿਆਰੀ।
ਤੇ ਜਦੋਂ ਗੁਰੂ ਦੇ ਬਚਨਾਂ ਤੇ ਉਹ ਯਕੀਨ ਪੱਕਾ ਹੋ ਜਾਂਦਾ ਹੈ, ਗੁਰਬਚਨੀ ਮਨ ਮਾਨਿਆ।
ਤੇ ਫਿਰ ਉਹ ਹਰ ਵਰ ਨਾਰ ਭਈ ਸੁਹਾਗਣ ਬਣ ਜਾਂਦੀ ਹੈ।
ਤੇ ਸੁਹਾਗਣ ਬਣਨਾ ਫਿਰ ਇਹ ਸਿਰਫ ਕੋਈ ਟਾਈਟਲ ਨਹੀਂ ਲੱਗਦਾ।
ਨਹੀਂ ਜੀ, ਇੱਕ ਅੰਦਰੂਨੀ ਬਦਲਾਵ ਹੈ, ਪੂਰੀ ਤਰ੍ਹਾਂ ਬਦਲ ਜਾਣਾ। ਜਿਵੇਂ ਅੱਗੇ ਕਿਹਾ, ਮਨ ਤਨ ਪ੍ਰੇਮ ਸੁਖਾਨਿਆ।
ਮਨ ਵੀ ਤੇ ਤਨ ਵੀ ਦੋਵੇਂ ਉਸ ਪ੍ਰੇਮ ਵਿੱਚ ਰੰਗੇ ਗਏ।
ਹਾਂਜੀ।
ਇਹ ਤਾਂ ਕਮਾਲ ਦੀ ਗੱਲ ਹੈ।
ਇਹ ਪੂਰੀ ਕਾਇਆ ਕਲਪ ਹੈ।
ਤਾਈਓ ਅੱਗੇ ਜ਼ਿਕਰ ਹੈ ਕਿ ਉਹ ਆਪਣੇ ਔਗਣਾਂ ਨੂੰ ਛੱਡ ਦਿੰਦੀ ਹੈ, ਔਗਣ ਤਿਆਗ।
ਅੱਛਾ।
ਤੇ ਦੁਨਿਆਵੀ ਮੋਹ ਤੋਂ ਉੱਪਰ ਉੱਠ ਜਾਂਦੀ ਹੈ, ਭਈ ਬੈਰਾਗਣ। ਫਿਰ ਜਾ ਕੇ ਉਸ ਨੂੰ ਉਹ ਸਦਾ ਥਿਰ ਰਹਿਣ ਵਾਲਾ ਪ੍ਰਭੂ ਪਤੀ ਮਿਲਦਾ, ਅਸਥਿਰ ਵਰ ਸੁਹਾਗ ਹਰੀ। ਇਹ ਪਰਮਾਨੈਂਟ ਖੁਸ਼ੀ ਹੈ।
ਤੇ ਫਿਰ ਪ੍ਰਭੂ ਦੀ ਆਪਣੀ ਕਿਰਪਾ, ਹਰ ਪ੍ਰਭ ਆਪਣੀ ਕਿਰਪਾ ਕਰੀ।
ਹਾਂਜੀ, ਉਹਦੀ ਕਿਰਪਾ ਨਾਲ ਫਿਰ ਜੀਵ ਦੇ ਦੁੱਖ, ਜਿਵੇਂ ਵਿਛੋੜੇ ਦਾ ਸੋਗ ਹੈ, ਸੋਗ ਵਿਜੋਗ, ਉਹ ਫਿਰ ਅਸਰ ਨਹੀਂ ਕਰਦੇ, ਤਿਸ ਕਦੇ ਨਾ ਵਿਆਪੈ।
ਤੇ ਅਖੀਰ ਵਿੱਚ ਜਦੋਂ ਪੂਰੇ ਗੁਰੂ ਦੀ ਸ਼ਰਨ ਲੈ ਲਈ, ਪੂਰੇ ਗੁਰ ਕੀ ਓਟ ਗਹੀ,
ਤਾਂ ਮਨ ਇੱਕਦਮ ਸ਼ਾਂਤ ਅਡੋਲ ਹੋ ਜਾਂਦਾ, ਮਨ ਨਿਪੱਚਲ, ਤੇ ਜਨਮ ਮਰਨ ਦਾ ਗੇੜ, ਆਵਣ ਜਾਣ, ਉਹ ਮੁੱਕ ਜਾਂਦਾ ਹੈ, ਆਵਣ ਜਾਣ ਨਹੀਂ।
ਬਿਲਕੁਲ ਮੁਕਤੀ ਮਿਲ ਜਾਂਦੀ। ਗੁਰੂ ਸਾਹਿਬ ਆਖਦੇ ਨੇ, ਨਾਨਕ RAM ਨਾਮ ਜਪ ਗੁਰਮੁਖ। ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਨਾਮ ਜਪਣ ਵਾਲੀ ਉਹ ਜੀਵ ਇਸਤਰੀ ਅਸਲ ਵਿੱਚ ਧੰਨ ਹੈ, ਧੰਨ ਸੁਹਾਗਣ।
ਹਾਂਜੀ।
ਤੇ ਉਹ ਸੱਚ ਸਰੂਪ ਵਿੱਚ ਲੀਨ ਹੋ ਜਾਂਦੀ ਹੈ, ਸੱਚ ਸੇਨੀ।
ਸੋ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ ਇਹ ਸ਼ਬਦ ਆਤਮਿਕ ਸੋਕੇ ਤੇ ਵਿਛੋੜੇ ਦੀ ਤਪਿਸ਼ ਤੋਂ ਸ਼ੁਰੂ ਹੁੰਦਾ ਹੈ।
ਹਾਂਜੀ।
ਤੇ ਫਿਰ ਗੁਰੂ ਦੀ ਰਹਿਮਤ ਜਿਹੜੀ ਮੀਂਹ ਵਾਂਗ ਹੈ, ਉਹਦੇ ਰਾਹੀਂ ਪਰਮ ਆਨੰਦ ਤੇ ਸਦੀਵੀ ਸ਼ਾਂਤੀ ਤੱਕ ਪਹੁੰਚਾਉਂਦਾ ਹੈ।
ਬਹੁਤ ਖੂਬਸੂਰਤ ਸਫ਼ਰ ਹੈ।
ਹਾਂ, ਜਿਹੜਾ ਦਾ ਰੂਪਕ ਹੈ ਉਹ ਇਸ ਸਾਰੇ ਅਨੁਭਵ ਨੂੰ ਬਹੁਤ ਮਤਲਬ ਜੀਵੰਤ ਬਣਾ ਦਿੰਦਾ ਹੈ।
ਸਹੀ ਗੱਲ ਹੈ।
ਇਸ ਨੂੰ ਸਿਰਫ ਇੱਕ ਰੂਪਕ ਸਮਝਣ ਨਾਲੋਂ ਸ਼ਾਇਦ ਇਹ ਸੋਚਣਾ ਜ਼ਿਆਦਾ ਫਾਇਦੇਮੰਦ ਹੋਵੇ ਕਿ ਸਾਡੀ ਰੋਜ਼ ਦੀ ਜ਼ਿੰਦਗੀ ਵਿੱਚ ਭਾਵੇਂ ਚੁਣੌਤੀਆਂ ਹੋਣ ਜਾਂ ਸ਼ਾਂਤੀ ਦੇ ਪਲ ਹੋਣ, ਇਹ ਭਿੱਜੇ ਹੋਏ ਮਨ ਦੀ ਅਵਸਥਾ, ਇਹ ਅਹਿਸਾਸ ਸਾਡੇ ਦੇਖਣ ਦੇ ਨਜ਼ਰੀਏ ਨੂੰ, ਸਾਡੀ ਸਮਝ ਨੂੰ ਕਿਵੇਂ ਬਦਲ ਸਕਦਾ ਹੈ, ਇਹ ਸੋਚਣ ਵਾਲੀ ਗੱਲ ਹੈ।
ਜੀ, ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।